ਦੇਸ਼ ਦੀ ਰਾਜਨੀਤੀ ਔਰ ਕਾਂਗਰਸ ਦੀ ਰਾਜਨੀਤੀ ਦੇ ਵਿੱਚ ਬੜਾ ਵੱਡਾ ਰੋਲ ਹੈ। ਅੱਜ ਸਾਡੇ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ ਬੱਬੂ ਸਾਹਿਬ ਆਏ ਨੇ, ਜਿਹੜੇ ਕਿ ਸਾਡੇ ਸਾਬਕਾ ਰਾਸ਼ਟਰਪਤੀ ਗਿਆਨੀ ਗੈਲ ਜੈਲ ਸਿੰਘ ਜੀ ਦੇ ਪੋਤਰੇ ਨੇ। ਤੁਸੀਂ ਸਾਰਿਆਂ ਨੇ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਵੇਖਿਆ ਕਿ ਬਹੁਤ ਸਾਰੀ ਕੰਟਰੋਵਰਸੀਜ਼ ਜਿਹੜੀਆਂ ਨੇ ਉਹ ਉੱਠੀਆਂ ਸੀ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੇ ਇੱਕ ਬਿਆਨ ਨੂੰ ਲੈ ਕੇ, ਜਿਸ ਦਾ ਕਿ ਸਪਸ਼ਟੀਕਰਨ ਵੜਿੰਗ ਸਾਹਿਬ ਖੁਦ ਵੀ ਦੇ ਚੁੱਕੇ ਆ ਔਰ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਵੀ ਔਰ ਸਮਾਜ ਦੇ ਵੱਖ-ਵੱਖ ਵਰਗਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਉਹ ਹੋਇਆ। ਇੱਕ ਹੋਰ ਜ਼ਿਕਰ ਜਿਹੜਾ ਗਿਆਨੀ ਜੈਲ ਸਿੰਘ ਜੀ ਬਾਰੇ ਹੋਇਆ ਸੀਗਾ, ਜਿਸ ਦੇ ਚੱਲਦਿਆਂ ਅੱਜ ਸਾਡੇ ਵਿੱਚ ਇੰਦਰਜੀਤ ਸਿੰਘ ਬੱਬੂ ਸਾਹਿਬ ਤੁਹਾਡੇ ਨਾਲ ਰੂਬਰੂ ਹੋਣਗੇ, ਗੱਲਬਾਤ ਰੱਖਣਗੇ, ਆਪਣੇ ਬਾਰੇ ਦੱਸਣਗੇ, ਗਿਆਨੀ ਗੈਲ ਸਿੰਘ ਗਿਆਨੀ ਜੈਲ ਸਿੰਘ ਜੀ ਦੇ ਜਿਹੜਾ ਜੀਵਨ ਸੀਗਾ ਉਹਦੇ ਬਾਰੇ ਚਰਚਾ ਕਰਨਗੇ ਔਰ ਕਾਂਗਰਸ ਦੀ ਇਸ ਦੇਸ਼ ਨੂੰ ਕੀ ਦੇਣ ਸੀ ਜਾਂ ਗਿਆਨੀ ਜੀ ਦੀ ਕੀ ਦੇਣ ਸੀ, ਉਹਦੇ ਬਾਰੇ ਤੁਹਾਡੇ ਨਾਲ ਅੱਜ ਰਾਬਤਾ ਕਰਨਗੇ। ਮੈਂ ਬੇਨਤੀ ਕਰੂੰਗਾ ਇੰਦਰਜੀਤ ਜੀ ਨੂੰ ਕਿ ਉਹ ਤੁਹਾਡੇ ਨਾਲ ਰਾਬਤਾ ਕਰ, ਗੱਲਬਾਤ ਕਰਨ, ਰੂਬਰੂ ਹੋਣ, ਕਿਉਂਕਿ ਅੱਜ ਅਸੀਂ ਪਹਿਲਾਂ ਹੀ ਬਹੁਤ ਲੇਟ ਆ। ਤੁਹਾਡੇ ਕੋਲੋਂ ਹੱਥ ਜੋੜ ਕੇ ਅਸੀਂ ਮਾਫੀ ਵੀ ਮੰਗਦੇ ਆ। ਮੈਂ ਬੇਨਤੀ ਕਰੂੰਗਾ ਬੱਬੂ ਜੀ ਨੂੰ ਕਿ ਉਹ ਗੱਲਬਾਤ ਕਰਨ। ਬੱਬੂ ਜੀ।
ਸਭ ਤੋਂ ਪਹਿਲਾਂ ਤਾਂ ਮੇਰੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੇ ਕਾਂਗਰਸ ਦੇ ਹੈੱਡ ਆਫਿਸ ਤਰਨਤਾਰਨ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਪਵਿੱਤਰ ਧਰਤੀ ਨੂੰ ਪ੍ਰਣਾਮ ਕਰਦਾ ਤਰਨਤਾਰਨ ਦੀ। ਥੋੜੇ ਬਾਅਦ 'ਚ ਤੁਹਾਨੂੰ ਮੈਂ ਗੱਲ ਦੱਸਾਂਗਾ। ਸਭ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ ਆਮ ਆਦਮੀ ਪਾਰਟੀ, ਅੱਜ ਭਾਈ ਸਾਹਿਬ ਨੇ ਕਲੀਅਰ ਕਰਤਾ ਕਿ ਗਿਆਨੀ ਜੈਲ ਸਿੰਘ ਦਾ ਗ੍ਰੈਂਡਸਨ ਇੰਦਰਜੀਤ ਸਿੰਘ ਤੇ ਆਮ ਆਦਮੀ ਪਾਰਟੀ ਡੁਪਲੀਕੇਟ ਗ੍ਰੈਂਡਸਨ ਨਾਲ ਹੀ ਕੰਮ ਚਲਾਈ ਜਾਂਦੇ ਆ। ਤੇ ਚਲੋ, ਅੱਜ ਕਲੀਅਰ ਹੋ ਗਿਆ ਕੌਣ ਅਸਲੀ ਗ੍ਰੈਂਡਸਨ ਹੈ ਤੇ ਕੌਣ ਨਕਲੀ। ਬਾਕੀ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਬਾਰੇ, ਜਦੋਂ ਮੈਂ ਪੈਦਾ ਹੋਇਆ ਸੀ ਉੱਨੀ ਸੌ ਬਾਹਠ ਚ, ਉਦੋਂ ਗਿਆਨੀ ਜੀ ਕਾਂਗਰਸ ਦੇ ਤਖਤ ਮੰਤਰੀ ਸੀ। ਉਸ ਤੋਂ ਬਾਅਦ ਜੇਲ੍ਹ ਮੰਤਰੀ ਰਹੇ, ਕਾਂਗਰਸ ਦੇ ਪ੍ਰਧਾਨ ਵੀ ਰਹੇ। ਮਤਲਬ ਕਾਂਗਰਸ ਦੇ ਨੇ, ਗਾਂਧੀ ਫੈਮਿਲੀ ਨੇ ਗਿਆਨੀ ਫੈਮਿਲੀ ਨੂੰ ਬਹੁਤ ਕੁਝ ਦਿੱਤਾ।
ਔਰ ਇੱਕ ਤੁਸੀਂ ਦੇਖੋ, ਰਜਵਾੜਾ ਨਾਲ ਲੜ ਕੇ ਇੱਕ ਛੋਟੇ ਜਿਹੇ ਘਰ ਤੋਂ ਗਿਆਨੀ ਜ਼ੈਲ ਸਿੰਘ ਜੀ ਇੱਕ ਦਸ ਬਾਈ ਦਸ ਦੇ ਕਮਰੇ 'ਚ, ਜਿਹੜਾ ਸਾਥ ਤੁਸੀਂ ਯਾਦਗਾਰ ਅਸੀਂ ਬਣਾਈ ਹੈ ਉਹਨਾਂ ਦੀ, ਤੁਸੀਂ ਆ ਕੇ ਦੇਖ ਸਕਦੇ ਹੋ, ਜਿੱਥੇ ਉਹ ਪੈਦਾ ਹੋਏ ਸੀਗੇ, ਉੱਥੋਂ ਉੱਠ ਕੇ ਕਿੱਥੇ ਤੱਕ ਪਹੁੰਚੇ। ਇਹ ਇੱਕ ਕਾਂਗਰਸ ਦੀ ਵੀ ਦੇਣ ਸੀਗੀ ਤੇ ਇੱਕ ਇਹ ਵੀ ਕਹਿ ਸਕਦੇ ਹਾਂ ਕਿ ਪਾਰਟੀ ਇੱਕ ਮਾਂ ਦੀ ਤਰ੍ਹਾਂ ਹੁੰਦੀ ਹੈ। ਅਗਰ ਤੁਸੀਂ ਪਾਰਟੀ ਦੀ ਸੇਵਾ ਕਰਦੇ ਹੋ, ਪਾਰਟੀ ਪਿੱਛੇ ਨਹੀਂ ਹਟਦੀ। ਔਰ ਪਾਰਟੀ ਨੂੰ ਜਿਹੜਾ ਕੋਈ ਵੀ ਲੀਡਰ ਹੋ, ਉਹ ਸਭ ਤੋਂ ਪਹਿਲਾਂ ਅਗਰ ਆਪਣੀ ਛੱਡ ਕੇ ਪਾਰਟੀ ਦੇ ਬਾਰੇ ਸੋਚੇਗਾ ਤਾਂ ਨੈਚੁਰਲੀ ਉਹ ਆਪ ਵੀ ਉੱਠੇਗਾ ਤੇ ਪਾਰਟੀ ਨੂੰ ਵੀ ਉਠਾਏਗਾ। ਮੈਂ ਇਹ ਵੀ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਹਾਲਾਤ ਹੋਏ ਨੇ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਪੰਜ ਪੰਜ ਸਾਲ ਪਹਿਲਾਂ ਜਦੋਂ ਮੈਂ ਬੀਜੇਪੀ ਜੁਆਇਨ ਕੀਤੀ ਸੀਗੀ, ਮੈਂ ਦੇਖਿਆ ਕਿ ਚਲੋ ਬੀਜੇਪੀ ਵਾਲਿਆਂ ਨਾਲ ਮੇਰਾ ਰਿਲੇਸ਼ਨ ਕਾਫੀ ਅੱਛਾ ਰਿਹਾ, ਸ਼ਤਰੂਘਨ ਸਿਨਹਾ ਨਾਲ ਵੀ ਸੀਗਾ, ਕੀਰਤੀ ਆਜ਼ਾਦ ਨਾਲ ਵੀ ਸੀ, ਹੋਰ ਕਾਫੀ ਲੀਡਰ ਸੀਗੇ। ਉਹਨਾਂ ਨੇ ਬਹਿਲਾ ਫੁਸਲਾ ਕਰ ਮੈਨੂੰ ਆਪਦੇ ਵਿੱਚ ਕਰਾ ਲਿਆ। ਤੁਸੀਂ ਮੈਂ ਕਿਹਾ ਪੇਪਰਾਂ 'ਚ ਵੀ ਪੜ੍ਹਿਆ ਹੋਣਾ, ਸਾਰਾ ਦੇਖਿਆ ਹੋਣਾ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਬੀਜੇਪੀ ਦਾ ਬਹੁਤ ਬੁਰਾ ਹਾਲ ਸੀ। ਉਹਨਾਂ ਨੇ ਮੈਨੂੰ ਯੂਜ਼ ਕੀਤਾ, ਉਹ ਯੂਜ਼ ਕਰਦੇ ਨੇ, ਉਹ ਹਰੇਕ ਨੂੰ ਯੂਜ਼ ਕਰਦੇ। ਮੈਂ ਇੱਕ ਚੀਜ਼ ਪੰਜ ਸਾਲਾਂ 'ਚ ਇੱਕ ਚੀਜ਼ ਨੋਟ ਕਰ ਲਈ ਬੀਜੇਪੀ ਦੀ ਕਿ ਉਹ ਪਾਰਟੀ ਇੱਕ ਇਹੋ ਜਿਹੀ ਹੈਗੀ, ਉਹ ਪਾਰਟੀ ਕਦੇ ਵੀ ਸਿੱਖਾਂ ਦੀ ਪਾਰਟੀ ਨਹੀਂ ਹੋ ਸਕਦੀ। ਉੱਥੇ ਕੋਈ ਵੀ ਸਿੱਖ ਆਦਮੀ ਨੂੰ ਉਹ ਯੂਜ਼ ਕਰਦੇ ਨੇ ਤੇ ਯੂਜ਼ ਐਂਡ ਥਰੋ। ਤੁਸੀਂ ਤੁਸੀਂ ਦੇਖ ਲਿਓ, ਆਉਣ ਵਾਲੇ ਟਾਈਮ ਦੇ ਅੰਦਰ ਵੀ ਆ ਬਿੱਟੂ ਅੱਜ ਜਿਹੜੇ ਗੁਣਗਾਨ ਗਾਉਂਦਾ ਹੈ ਬੀਜੇਪੀ ਦੇ, ਇੱਕ ਟਾਈਮ ਉਹਦੇ ਇੰਟਰਵਿਊ ਆਇਆ ਸੀਗਾ ਕਿ ਇਸ ਬੰਦਿਆਂ ਨੂੰ ਤਾਂ ਮੈਂ ਜੁੱਤੀਆਂ ਨਾਲ ਪਿੱਟੂੰਗਾ, ਅੱਜ ਉੱਥੇ ਹੀ ਜਾ ਕੇ ਉਹਨਾਂ ਦੀ ਜੁੱਤੀਆਂ ਚੱਟੀ ਜਾਂਦਾ ਹੈ। ਉਹਨੂੰ ਵੀ ਦੇਖੋ, ਦੇਖ ਲਿਓ, ਆਉਣ ਵਾਲੇ ਟਾਈਮ ਤੇ ਉਹਨਾਂ ਨੇ ਸਾਈਡ ਲਾਈਨ ਕਰ ਦੇਣਾ। ਬਾਕੀ ਜਿਹੜਾ ਮੈਂ ਕਹਿਣਾ ਚਾਹੁੰਦਾ, ਅੱਜ ਅਸੀਂ ਇਕੱਠੇ ਹੋਏ ਹਾਂ, ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਪਾਰਟੀ 'ਚ ਸਾਰੇ ਹੀ ਗਲਤ ਨਹੀਂ ਹੁੰਦੇ, ਕੋਈ ਆਪਣੀ ਗਲਤ ਗੱਲ ਨਹੀਂ ਕਰਨਾ ਚਾਹੁੰਦਾ। ਆਦਮੀ ਇੱਕ ਕਹਿੰਦੇ ਨੇ ਗਲਤੀਆਂ ਦਾ ਪੁਤਲਾ ਹੈ। ਕਈ ਵਾਰੀ ਬੰਦਾ ਅੱਛੇ ਵਾਸਤੇ ਚੀਜ਼ ਕਰਦਾ ਹੈ, ਅੱਛੀ ਚੀਜ਼ ਕਰਨ ਨੂੰ ਫਿਰਦਾ ਹੈ, ਪਰ ਉਹ ਕੁਦਰਤੀ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ, ਉਹਦਾ ਮਤਲਬ ਗਲਤ ਲਿੱਤਾ ਜਾਂਦਾ। ਹੁਣ ਤੁਸੀਂ ਨੋਟ ਕਰੋ, ਤੁਹਾਡੇ ਤਰਨ ਤਾਰਨ ਦੀ ਮੈਂ ਗੱਲ ਹੀ ਕਰਨਾ ਚਾਹੁੰਦਾ। ਅੱਜ ਤੋਂ ਇੱਥੇ ਮੇਰੇ ਨਾਲ ਅਵਤਾਰ ਸਿੰਘ ਜੀ ਵੀ ਬੈਠੇ ਨੇ, ਸਾਡੇ ਰਾਮਗੜੀਆ ਤੋਂ ਹੈਗੇ ਨੇ, ਇੱਥੇ ਰਾਮਗੜੀਆ ਬੁੰਗਾ ਸਾਹਿਬ ਤੋਂ ਉਹਨਾਂ ਦਾ ਕਾਫੀ ਹੋਲਡ ਹੈ। ਜਦੋਂ ਲਾਲਜੀਤ ਭੁੱਲਰ ਨੇ ਰਾਮਗੜੀਆ ਨੂੰ ਗੋਲੀ ਕੱਟ ਗਿਆ ਸੀ, ਉਸ ਟਾਈਮ ਤੇ ਉਹ ਗੱਲ ਜਿਹੜੀ ਕੀਤੀ ਗਈ ਉਹਨਾਂ ਦੀ, ਉਹ ਟੌਂਟ ਸੀ। ਆਮ ਆਦਮੀ ਪਾਰਟੀ ਵਾਲਿਆਂ ਦੇ ਲਾਲਜੀਤ ਭੁੱਲਰ ਦੀ ਟੌਂਟ ਸੀ, ਉਹ ਗਲਤ ਗੱਲ ਸੀਗੀ। ਅਸੀਂ ਸਾਰਿਆਂ ਨੇ ਇੱਥੋਂ ਹੀ ਇਹਨਾਂ ਸਾਰੇ ਰਾਮਗੜ੍ਹ ਬੁੰਗਾ ਸਾਹਿਬ ਅਸੀਂ ਮੀਟਿੰਗ ਕੀਤੀ, ਉਸ ਤੋਂ ਬਾਅਦ ਕਾਨਫਰੰਸ ਕੀਤੀਆਂ, ਸਾਰਾ ਕੁਝ ਕੀਤਾ। ਅਸੀਂ ਇਹ ਸ਼ਰਤ ਰੱਖੀ ਕਿ ਮਾਫੀ ਮੰਗੀ ਜਾਵੇ ਜਾਂ ਲਾਲਜੀਤ ਭੁੱਲਰ ਨੂੰ ਲਾਹਿਆ ਜਾਵੇ। ਲਾਲਜੀਤ ਭੁੱਲਰ ਨੇ ਜਾ ਕੇ ਹਰਮੰਦਰ ਸਾਹਿਬ, ਬੁੰਗਾ ਸਾਹਿਬ ਉੱਥੇ ਮਾਫੀ ਮੰਗੀ ਰਾਮਗੜ੍ਹੀਆਂ ਤੋਂ ਸਾਰਿਆਂ ਤੋਂ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਇੱਥੇ ਖੁਦ ਆਏ, ਐਜ ਏ ਮੋਢੀ ਹੁੰਦੇ ਹੋਏ ਇੱਥੇ ਉਹਨਾਂ ਨੇ ਸਾਰੇ ਸਮਾਜ ਤੋਂ ਮਾਫੀ ਮੰਗੀ ਤੇ ਇਹ ਸਮਾਜ ਨੇ ਉਹਨੂੰ ਮਾਫ ਵੀ ਕਰ। ਠੀਕ ਹੈ, ਦੇਖੋ ਆਪਣਾ ਪੰਜਾਬ ਦੇ ਆਪਾਂ ਲੋਕ ਹੈਗੇ ਆ, ਸਾਡਾ ਦਿਲ ਬਹੁਤ ਵੱਡਾ ਹੈ। ਆਪਾਂ ਬੰਦਾ ਮਾਫੀ ਮੰਗ ਲੈਂਦਾ, ਹੱਥ ਜੋੜ ਕੇ ਮਾਫ ਵੀ ਕਰ। ਜਦ ਕਿ ਅਗਰ ਰਾਜਾ ਵੜਿੰਗ ਜੀ ਨੇ ਜੋ ਗੱਲ ਕਹੀ, ਉਹ ਗੱਲ ਠੀਕ ਹੈ, ਉਹਨਾਂ ਤੋਂ ਗਲਤੀ ਜ਼ਰੂਰ ਹੋਈ ਹੈ, there is no doubt, ਪਰ ਉਹਨਾਂ ਨੇ ਮਾਫੀ ਵੀ ਮੰਗੀ ਹੈ। ਪਰ ਇੱਕ ਚੀਜ਼ ਦੇਖੋ, ਉਹਨਾਂ ਨੇ ਜਿਸ ਤਰੀਕੇ ਨਾਲ ਗੱਲ ਕਹਿਣੀ ਚਾਹੀਦੀ, ਥੋੜਾ ਜਿਹਾ ਉਹ ਹੋ ਗਿਆ, ਮਤਲਬ ਤਰੀਕਾ ਗਲਤ ਹੋ ਗਿਆ। ਉਹਨਾਂ ਦਾ ਬੇਸਿਕਲੀ ਕਹਿਣ ਦਾ ਮਤਲਬ ਸੀ, ਹੁਣ ਗਿਆਨੀ ਜੈਲ ਸਿੰਘ ਜੀ ਸੀਗੇ, ਉਹ ਨੈਚੁਰਲੀ ਪਾਠ ਕਰਦੇ ਸੀ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੇ ਆਪਣੇ ਆਪ ਨੂੰ ਅਕਾਲੀ ਦਲ ਵਾਲੇ ਆਪਣੇ ਆਪ ਨੂੰ ਗੁਰੂ ਦਾ ਕਹਿੰਦੇ, ਗੁਰੂ ਘਰ ਦੇ ਅਸੀਂ ਬੰਦੇ ਆ, ਮੈਂ ਚੈਲੰਜ ਕਰਦਾ ਸਾਰਿਆਂ ਨੂੰ, ਇਹਨਾਂ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਰਹੇ ਨਹੀਂ, ਮੈਂ ਸੁਖਬੀਰ ਬਾਦਲ ਨੂੰ ਚੈਲੰਜ ਕਰਦਾ, ਅਗਰ ਉਹ ਇੱਕ ਦੱਸ ਦੇ ਕਿਹੜੇ ਪੰਨੇ ਤੇ ਗੁਰੂ ਸਾਹਿਬ ਦੀ ਕਿਹੜੀ ਬਾਣੀ ਲਿਖੀ ਹੋਈ, ਉਹ ਦੱਸ ਦੇ ਤਾਂ ਮੈਂ ਰਾਜਨੀਤੀ ਛੱਡ ਦਾਂਗਾ। ਔਰ ਗਿਆਨੀ ਜੈਲ ਸਿੰਘ ਜੀ ਨੂੰ ਪੂਰਾ ਗ੍ਰੰਥ ਸਾਹਿਬ ਯਾਦ ਸੀ, ਮੂੰਹ ਜ਼ੁਬਾਨੀ ਪਾਠ ਕਰਦੇ ਸੀ, ਨਿਤਨੇਮ ਸਵੇਰੇ ਕਰਨਾ, ਸਾਡੇ ਘਰ ਦੇ ਅੰਦਰ ਉਹਨਾਂ ਦਾ ਮਹਾਰਾਜ ਦਾ ਕਮਰਾ ਅਲੱਗ ਹੁੰਦਾ ਹੈ। ਤੇ ਉਦੋਂ ਉਹਨਾਂ ਦਾ ਰਾਜਾ ਵੜਿੰਗ ਜੀ ਦਾ ਕਹਿਣ ਦਾ ਮਕਸਦ ਇਹ ਸੀਗਾ ਕਿ ਕਾਂਗਰਸ ਪਾਰਟੀ ਨੇ ਕਿੱਥੋਂ ਬੰਦੇ ਚੱਕ ਕੇ ਕਿੱਥੇ ਕਿੱਥੇ ਪਹੁੰਚਾਏ। ਲੈ ਗਈ ਗੱਲ ਬੂਟਾ ਸਿੰਘ ਜੀ ਦੀ। ਹੁਣ ਮੇਰੇ ਖਿਆਲ ਨਾਲ ਰਾਜਾ ਵੜਿੰਗ ਜੀ ਨੂੰ ਇੰਨਾ ਪਤਾ ਨਹੀਂ ਸੀਗਾ, ਜਦੋਂ ਗਿਆਨੀ ਜੈਲ ਸਿੰਘ ਜੀ ਹੋਮ ਮਿਨਿਸਟਰ ਸੀਗੇ, ਜਦੋਂ ਹੋਮ ਮਿਨਿਸਟਰ ਸੀਗੇ ਉਦੋਂ ਉੱਥੋਂ ਟਿਕਟ ਦਿੱਤੀ ਗਈ, ਬੂਟਾ ਸਿੰਘ ਨੂੰ ਇੱਥੋਂ ਜਿਤਾਇਆ ਗਿਆ, ਕਿਉਂਕਿ ਉਹ ਐਸਸੀ ਸਮਾਜ ਤੋਂ ਪੜ੍ਹੇ ਲਿਖੇ ਬੰਦੇ ਸੀ, ਬਹੁਤ ਇੰਟੈਲੀਜੈਂਟ ਬੰਦੇ ਸੀ। ਮੇਰਾ ਵੀ ਉਹਨਾਂ ਨਾਲ ਬਹੁਤ ਚੰਗਾ ਪਿਆਰ ਰਿਹਾ ਬੂਟਾ ਸਿੰਘ ਜੀ ਨਾਲ। ਉਹ ਸਾਡੀ ਆਪਸ 'ਚ ਤੁਹਾਨੂੰ ਮੈਂ ਇੱਕ ਵਿੱਚ ਦੱਸਾਂਗਾ, ਹਲਕੀ ਤੂੰ ਤੂੰ ਮੈਂ ਵੀ ਹੋਈ ਹੈ। ਉਹ ਉਹਨਾਂ ਨੇ ਮਿਲਾਇਆ, ਇੰਦਰਾ ਜੀ ਨੂੰ ਮਿਲਾਇਆ, ਕਿਉਂਕਿ ਕਾਂਗਰਸ ਪਾਰਟੀ ਕਿਹੋ ਜਿਹੀ ਪਾਰਟੀ ਹੈ, ਸਾਰੇ ਸਮਾਜ ਨੂੰ ਲੈ ਕੇ ਚੱਲਦੀ ਹੈ। ਕਿਉਂਕਿ ਜੀ ਜਿਸ ਤਰੀਕੇ ਨਾਲ ਬੀਜੇਪੀ ਨਹੀਂ ਕਿ ਹਿੰਦੂ ਰਾਸ਼ਟਰ ਨੂੰ ਲੈ ਕੇ ਚੱਲਣਾ ਹੈ, ਸਾਨੂੰ ਹਿੰਦੂ ਰਾਸ਼ਟਰ ਹੀ ਚਾਹੀਦਾ, ਨੋ। ਬਟ ਕਾਂਗਰਸ ਪਾਰਟੀ ਤੋਂ ਲੈ ਕੇ ਆਏ ਉਹਨਾਂ ਨੂੰ, ਉਸ ਟਾਈਮ ਫਿਰ ਉਹ ਇਲੈਕਸ਼ਨ ਹੋਏ, ਗਿਆਨੀ ਜੀ ਰਾਸ਼ਟਰਪਤੀ ਬਣ ਗਏ, ਉਹਨਾਂ ਨੂੰ ਖੇਲ ਮੰਤਰੀ ਬਣਾਇਆ ਗਿਆ। ਹੁਣ ਤੁਹਾਨੂੰ ਮੈਂ ਇੱਕ ਚੀਜ਼ ਦੱਸ ਦਿੰਦਾ, ਖੇਲ ਮੰਤਰੀ ਦੇ ਵਿੱਚ ਹੀ ਗੱਲ ਦੱਸ ਦਿੰਦਾ, ਇੱਕ ਛੋਟੀ ਜਿਹੀ ਇੱਕ ਪਰਸਨਲ ਗੱਲ ਹੈਗੀ ਹੈ। ਜਦੋਂ ਖੇਲ ਮੰਤਰੀ ਸੀਗੇ ਤੇ ਸਟੇਡੀਅਮ ਸੀਗੇ ਬਣੇ ਹੋਏ ਸੀਗੇ ਦਿੱਲੀ ਦੇ ਅੰਦਰ ਸੀ, ਮੈਂ ਜਾ ਰਿਹਾ ਸੀਗਾ, ਸਾਡੇ ਵਾਸਤੇ ਪ੍ਰੈਜ਼ੀਡੈਂਟ ਹਾਊਸ ਦਾ ਅਲੱਗ ਬਾਕਸ ਹੁੰਦਾ। ਉਹ ਹੁਣ ਅਸੀਂ ਗਏ ਤੇ ਉੱਥੇ ਮੈਂ ਮੈਨੂੰ ਮਿਲ ਗਏ ਦਾਰਾ ਸਿੰਘ ਜੀ, ਬਾਹਰ ਖੜੇ ਸੀ ਸਟੇਡੀਅਮ ਤੇ। ਉਹ ਕਹਿੰਦੇ ਨੇ ਇੱਧਰ ਵੀਆਈਪੀ ਹੈਗਾ ਤੇ ਤੁਸੀਂ ਨਹੀਂ ਜਾ ਸਕਦੇ। ਮੈਂ ਮਿਲਿਆ ਤੇ ਮੈਂ ਪੈਰੀਂ ਹੱਥ ਲਾਏ ਦਾਰਾ ਸਿੰਘ ਜੀ, ਉਹ ਸਾਡੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ। ਮੈਂ ਲੈ ਕੇ ਚਲਾ ਗਿਆ ਤੇ ਬਿਠਾਇਆ, ਇੰਨੇ 'ਚ ਬੂਟਾ ਸਿੰਘ ਜੀ ਵੀ ਆ ਗਏ ਤੇ ਮੈਂ ਕਿਹਾ ਜੀ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈਗੀ ਹੈ ਸਟੇਡੀਅਮ 'ਚ ਜਾਣ 'ਚ ਵੀਆਈਪੀ ਬਾਕਸ 'ਚ, ਤੇ ਤੁਸੀਂ ਇਹਨਾਂ ਦਾ ਗੋਲਡਨ ਪਾਸ ਹੁੰਦਾ ਸੀ ਉਸ ਟਾਈਮ ਤੇ, ਗੋਲਡਨ ਪਾਸ ਬਣਾ ਦਿਓ। ਉਹ ਮੈਨੂੰ ਬੂਟਾ ਸਿੰਘ ਕਹਿੰਦੇ, ਕਾਕਾ ਜੀ ਤੁਸੀਂ ਆਪਦਾ ਕਿਉਂ ਨਹੀਂ ਦੇ ਦਿੰਦੇ, ਤੁਹਾਨੂੰ ਤਾਂ ਕਿਸੇ ਨੇ ਰੋਕਣਾ ਨਹੀਂ ਹੈ। ਮੈਂ ਕਿਹਾ ਜੀ ਮੈਂ ਤੁਹਾਨੂੰ ਕਿਹਾ ਕਿ ਬਣਾ ਦਿਓ, ਤੁਸੀਂ ਬਣਾ ਦਿਓ। ਮੈਂ ਚਲੋ ਨਹੀਂ ਬਣਾਉਣਾ ਕੋਈ ਗੱਲ ਨਹੀਂ, ਮੇਰੇ ਆਪਣੇ ਆਪ ਰਾਸ਼ਟਰਪਤੀ ਭਵਨ 'ਚ ਬਣ ਕੇ ਆ ਜਾਊਗਾ, ਮੈਂ ਆਪਣੇ ਆਪ ਦੇਖ ਲਊ, ਮੈਨੇਜ ਕਰ। ਐਸੀ ਮੈਂ ਥੋੜ੍ਹਾ ਨਾਰਾਜ਼ ਹੋ ਕੇ ਉੱਥੇ ਆ ਗਿਆ। ਹੁਣ ਮਜ਼ੇ ਦੀ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਰਾਤ ਦੇ ਅੱਠ ਨੌ ਵਜੇ ਸੀਗੇ ਤੇ ਗਿਆਨੀ ਜੀ ਆਪਦੇ ਕਮਰੇ ਸੀਗੇ, ਖਾਣਾ ਖੂਣਾ ਖਾ ਕੇ ਹਟੇ ਤੇ ਫੋਨ ਥੱਲੇ ਆਇਆ ਕਿ ਸਰਦਾਰ ਬੂਟਾ ਸਿੰਘ ਜੀ ਉਹ ਆਏ। ਉਸ ਟਾਈਮ ਉਹ ਹੋਮ ਮਿਨਿਸਟਰ ਨਹੀਂ ਸੀਗੇ। ਤੇ ਮੈਂ ਕਿਹਾ, ਮੈਂ ਚੱਕਿਆ ਫੋਨ ਤੇ ਮੈਂ ਕਿਹਾ ਉੱਪਰ ਭੇਜ ਦਿਓ ਸਿਟਿੰਗ ਰੂਮ 'ਚ, ਤੇ ਆ ਗਏ। ਮੈਂ ਬਿਠਾਇਆ ਤੇ ਮੈਂ ਜਾ ਕੇ ਗਿਆਨੀ ਜੀ ਨੂੰ ਕਿਹਾ, ਮੈਂ ਗਿਆਨੀ ਜੀ ਪਲਾਂਟ ਸਿੰਘ ਜੀ ਆਏ ਨੇ। ਉਹ he said, "Who's Plant Singh? ਕੌਣ ਪਲਾਂਟ ਸਿੰਘ?" ਮੈਂ ਕਿਹਾ ਜੀ ਆ ਕੇ ਦੇਖ ਲਓ। ਤੋ ਗਿਆਨੀ ਦੇ ਸਾਹਮਣੇ ਗਏ ਗਏ ਉੱਥੇ ਤੇ ਸਿੰਘ ਜੀ ਬੈਠੇ ਸੀਗੇ। ਕਹਿੰਦੇ ਯਾਰ ਬੱਬੂ, ਇਹ ਤਾਂ ਬੂਟਾ ਸਿੰਘ ਆਏ, ਤੂੰ ਤੁਸੀਂ ਕੀ ਕਹਿ ਰਹੇ ਹੋ? ਮੈਂ ਕਿਹਾ ਜੀ ਮੈਂ ਤਾਂ ਕੁਝ ਨਹੀਂ। ਤੇ ਉਹ ਕਹਿੰਦੇ ਵੀ ਕਾਕਾ ਜੀ ਤੁਹਾਨੂੰ ਪਲਾਂਟ ਸਿੰਘ ਕਹਿ ਰਹੇ। ਕਹਿੰਦਾ ਮੇਰੇ ਨਾਲ ਨਾਰਾਜ਼ ਹੋ ਕੇ ਆ ਗਏ ਸੀਗੇ ਤੇ ਇਹਨਾਂ ਦਾ ਪਾਸ ਲੈ ਕੇ ਆਇਆ ਤੇ ਮੈਂ ਚਲੋ ਤੁਹਾਡੇ ਵੀ ਦਰਸ਼ਨ ਕਰ ਲਾਂ। ਤੇ ਕਹਿੰਦੇ ਕਿ ਪਲਾਂਟ ਸਿੰਘ ਕਹਿ ਰਹੇ, ਤੇ ਮੈਂ ਕਿਹਾ ਪੌਦਾ ਤੁਸੀਂ ਲਾਇਆ ਸੀਗਾ, ਪੌਦਾ ਲਾਇਆ ਸੀ, ਬੂਟਾ ਲਾਇਆ ਸੀ, ਉਹ ਪਲਾਂਟ ਸਿੰਘ ਬਣ ਗਿਆ। ਤੇ ਬੜੇ ਹੱਸੇ, ਮਤਲਬ that is ਸਾਡਾ ਫੈਮਿਲੀ ਰਿਲੇਸ਼ਨ ਇਹ ਜਿਹਾ ਸੀ ਬੂਟਾ ਸਿੰਘ ਨਾਲ, ਬੜਾ ਪਿਆਰਾ ਰਿਲੇਸ਼ਨ ਸੀ। ਮੈਂ ਉਹਨਾਂ ਤੋਂ ਗੱਡੀ ਲਿੱਤੀ, ਉਹਨਾਂ ਕੋਲ ਇੱਕ ਨੰਬਰ ਗੱਡੀ ਹੁੰਦੀ ਸੀ ਬੂਟਾ ਸਿੰਘ ਕੋਲੋਂ। ਉਹਨਾਂ ਕੋਲ ਗਿਆ, ਮੈਂ ਕਿਹਾ ਜੀ ਮੈਨੂੰ ਗੱਡੀ ਪਸੰਦ ਆ। ਮੁੰਡੇ ਓਏ ਚਾਬੀ ਲਿਆ ਓਏ, ਚਾਬੀ ਲਿਆਤੀ। ਮੈਂ ਜੀ ਪੈਸੇ? ਕਹਿੰਦਾ ਮੈਂ ਤੇਰੇ ਦਾਦੇ ਤੋਂ ਲੈ ਲਊ। ਮਤਲਬ ਇਸ ਤਰੀਕੇ ਦੇ ਸਾਡੇ ਰਿਲੇਸ਼ਨ ਸੀਗੇ। He is very nice person. ਮੇਰਾ ਕਹਿਣ ਦਾ ਆਲ ਓਵਰ ਇਹ ਹੈਗਾ ਕਿ ਜਿਸ ਤਰੀਕੇ ਨਾਲ ਵੜਿੰਗ ਸਾਹਿਬ ਨੇ, ਸਾਡੇ ਪ੍ਰਧਾਨ ਨੇ ਪਾਰਟੀ ਦੇ, ਠੀਕ ਹੈ, ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੇ ਬੜੀ ਜਲਦੀ ਸ਼ੋਹਰਤ ਲੈ ਲਈ, ਬਹੁਤ ਮਿਲੀ ਉਹਨਾਂ ਨੂੰ ਔਰ ਇਸ ਮੁਕਾਮ ਤੇ ਬੜੀ ਜਲਦੀ ਪਹੁੰਚ ਗਏ। ਉਹਨਾਂ ਦਾ ਮਕਸਦ ਇਹੀ ਸੀਗਾ ਕਿ ਕਾਂਗਰਸ ਪਾਰਟੀ ਕਿਸ ਤਰੀਕੇ ਨਾਲ ਕਿਸ ਬੰਦੇ ਨੂੰ ਕਿੱਥੇ ਤੱਕ ਪਹੁੰਚਾ ਸਕਦੀ ਹੈ। ਮੈਂ ਤੁਹਾਨੂੰ ਮੇਰੇ ਖਿਆਲ ਨਾਲ ਫਸਟ ਐਂਡ ਲਾਸਟ ਟਾਈਮ ਹੀ ਹੋ ਗਿਆ ਅਗਰ ਬੀਜੇਪੀ ਨੇ ਕਿਸੇ ਸਿੱਖ ਨੂੰ ਇੰਨਾ ਵੱਡਾ ਬਣਾਇਆ ਹੋਵੇ, ਇੱਥੇ ਤੱਕ ਪਹੁੰਚਾਇਆ ਹੋਵੇ। ਇੱਕ ਬੰਦਾ ਪ੍ਰੈਜ਼ੀਡੈਂਟ ਵੀ ਰਿਹਾ, ਮੰਤਰੀ ਵੀ ਰਿਹਾ ਪੰਜਾਬ ਦਾ, ਚੀਫ ਮਿਨਿਸਟਰ ਵੀ ਰਿਹਾ, ਹੋਮ ਮਿਨਿਸਟਰ ਵੀ ਰਿਹਾ ਔਰ ਉਸ ਤੋਂ ਬਾਅਦ ਉਹਨੂੰ ਰਾਸ਼ਟਰਪਤੀ ਦੇ ਕੀਤਾ। ਔਰ ਇੱਕ ਬੰਦਾ ਉਹ ਸੀਗਾ ਓਬੀਸੀ ਸਮਾਜ ਦਾ, ਇੱਕ ਐਸਸੀ ਸਮਾਜ ਦਾ ਬੰਦੇ ਨੂੰ ਕੈਬਨਿਟ ਮੰਤਰੀ ਵੀ ਬਣਾਇਆ ਗਿਆ, ਐਮਪੀ ਵੀ ਬਣਾਇਆ ਗਿਆ ਤੇ ਹੋਮ ਮਿਨਿਸਟਰ ਦੀ ਵੀ ਸਜ਼ਾ ਦਿੱਤੀ। ਸਰਦਾਰ ਮਨਮੋਹਨ ਸਿੰਘ ਜੀ ਨੂੰ ਕਾਂਗਰਸ ਪਾਰਟੀ ਨੇ ਆਪਣੇ ਸਰਦਾਰ ਭਾਈਚਾਰੇ ਚੋਂ ਪੰਜਾਬ ਨੂੰ ਇੰਨਾ ਵੱਡਾ ਮਾਣ ਦਿੱਤਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਦੂਜੀ ਪਾਰਟੀਆਂ ਜਿਹੜੇ ਕਿ ਇੰਨਾ ਮੁੱਦਾ ਉਠਾ ਰਹੇ ਨੇ, ਤੁਸੀਂ ਕਿੰਨਾ ਕੁ ਸਨਮਾਨ ਦਿੱਤਾ ਸਾਨੂੰ, ਪੰਜਾਬ ਨੂੰ ਕਿੰਨਾ ਕੁ ਸਮਾਜ ਦਿੱਤਾ? ਅੱਜ ਦੀ ਰੀਜਾ ਮੈਂ ਬੂਟਾ ਸੌਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਕਹਿੰਦਾ ਹਾਲੇ ਚਾਰ ਮਹੀਨੇ ਬਣੇ ਨਹੀਂ ਹੋਏ ਚੀਫ ਮਿਨਿਸਟਰ ਬਣੇ ਤੇ ਕਹਿੰਦੇ ਸੱਤਰ ਸਾਲ ਦੇ ਕਾਂਗਰਸ ਨੇ ਕੀਤਾ ਕੀ ਹੈ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਤੁਸੀਂ ਮਾਸਟਰ ਦੇ ਹੋ ਤੇ ਤੁਸੀਂ ਪੰਜਾਬ ਦੇ ਸੀਐਮ ਬਣੇ ਹੋ ਤੇ ਤੁਸੀਂ ਮਾਸਟਰ ਦੇ, ਤੁਹਾਡੇ ਫਾਦਰ ਸਾਹਿਬ ਮਾਸਟਰ ਸੀਗੇ, ਰਾਈਟ? ਉਹ ਮਾਸਟਰ ਸਾਹਿਬ ਨੂੰ, ਜੋ ਮਾਸਟਰ ਸੀਗੇ ਤੁਹਾਡੇ ਫਾਦਰ ਸਾਹਿਬ ਨੂੰ, ਕਾਂਗਰਸ ਦੇ ਜਦੋਂ ਹਟ ਨੌਕਰੀ ਹਟਣ ਤੋਂ ਬਾਅਦ ਜੋ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ ਉਹ ਕਾਂਗਰਸ ਨੇ ਲਗਾਈ ਸੀ, ਜਿੱਥੇ ਤੁਸੀਂ ਅੱਜ ਪਹੁੰਚੇ ਹੋ। ਤੁਸੀਂ ਵੱਡੀਆਂ ਗੱਲਾਂ ਕਰਦੇ ਹੋ, ਕਾਂਗਰਸ ਨੇ ਕੀ ਦਿੱਤਾ? ਅੱਜ ਮੈਂ ਰੀਸੈਂਟਲੀ ਮੈਂ ਸੁਖਬੀਰ ਬਾਦਲ ਦਾ ਦੇਖ ਰਿਹਾ ਸੀਗਾ, ਪੰਜਾਬ ਕੇਸਰੀ ਪੜ੍ਹ ਰਿਹਾ ਸੀ ਸਟੋਰੀ, ਜਿੰਨਾ ਕੰਮ ਹੋਇਆ ਅਕਾਲੀ ਦਲ 'ਚ ਹੋਇਆ, ਕਾਂਗਰਸ ਨੇ ਕੀਤਾ ਹੀ ਕੁਝ ਨਹੀਂ ਹੈ। ਔਰ ਮੈਂ ਸੁਖਬੀਰ ਬਾਦਲ ਨੂੰ ਵੀ ਇਹੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ। ਔਰ ਮੈਂ ਕਿਹਾ ਸੜਕਾਂ ਕਹਿੰਦਾ ਮੈਂ ਬਣਾਤੀਆਂ, ਆਹ ਕਰਤੀਆਂ। ਮੈਂ ਕਿਹਾ ਮਹਾਰਾਜ, ਸਭ ਤੋਂ ਪਹਿਲਾਂ ਗਿਆਨੀ ਜ਼ੈਲ ਸਿੰਘ ਜਦੋਂ ਚੀਫ ਮਿਨਿਸਟਰ ਬਣੇ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ ਉਹ ਕਿਹਨੇ ਕੱਢਿਆ ਸੀ? ਪਿੰਡਾਂ ਪਿੰਡਾਂ ਵਿੱਚ ਸੜਕ ਕਿਹਨੇ ਕੱਢੀ ਸੀ? ਬਿਜਲੀ ਕਿੱਥੇ ਗਈ ਸੀ? ਟਰਾਂਸਪੋਰਟੇਸ਼ਨ ਕਿੱਥੇ ਪਹੁੰਚਿਆ? ਉਹ ਵੀ ਇੱਕ ਓਬੀਸੀ ਸਮਾਜ ਦਾ ਸੀ ਤੇ ਉਹ ਕਾਂਗਰਸ ਪਾਰਟੀ ਤੋਂ ਸੀ।
ਮੈਂ ਆਪਦੀ ਸੁਰਤ 'ਚ ਦੇਖਦਾ ਆਇਆ ਅਕਾਲੀ ਦਲ ਨੂੰ, ਉਹ ਕਹਿੰਦੇ ਸੀਗੇ, ਇਹ ਨਾਰਾ ਚੱਲਦਾ ਸੀਗਾ, ਪੰਜਾਬ ਕੇ ਤੀਨ ਪਖੰਡੀ, ਬਾਦਲ, ਟੌਹੜਾ ਐਂਡ ਤਲਵੰਡੀ। ਤੇ ਇਹ ਚੀਜ਼ ਜਿਹੜੀ ਸੀ, ਇਹ ਤਿੰਨੋਂ ਮਿਲ ਜਾਂਦੇ ਸੀ, ਸਰਕਾਰ ਬਣਾਉਂਦੇ ਸੀ। ਮੈਂ ਆਪਦੀ ਹੋਸ਼ 'ਚ ਦੇਖਿਆ, ਸੀਟ ਬਣ ਜਾਂਦੀ, ਚੀਫ ਮਿਨਿਸਟਰ ਬਣਾ ਲੈਂਦੇ, ਉਹਦੇ ਪਿੱਛੇ ਲੜਾਈ ਕਰਦੇ ਸੀ। ਢਾਈ ਸਾਲਾਂ ਬਾਅਦ ਗਵਰਨਮੈਂਟ ਡਿੱਗ ਪੈਂਦੀ ਸੀ ਇਹਨਾਂ ਦੀ, ਫਿਰ ਪੰਜ ਸਾਲ ਕਾਂਗਰਸ ਆਉਂਦੀ ਸੀ, ਪੂਰੇ ਕਰਦੀ ਸੀ। ਇਹਨਾਂ ਦਾ ਇਹ ਹਾਲ ਰਿਹਾ। ਤੇ ਅੱਜ ਗੱਲਾਂ ਕਰਦੇ ਨੇ। ਅੱਜ ਨੌਜਵਾਨ ਨੂੰ ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ, ਅੱਜ ਪੰਜਾਬ ਦਾ ਜੋ ਬੁਰਾ ਹਾਲ ਹੈ, ਬਿਲਕੁਲ ਅੱਜ ਜਿਸ ਤਰੀਕੇ ਨਾਲ ਪੰਜਾਬ ਤਰਸ ਰਿਹਾ ਚੀਜ਼ ਚੀਜ਼ ਨੂੰ, ਉਹਦੀ ਦੇਣ ਕੌਣ ਹੈ? ਪ੍ਰਕਾਸ਼ ਸਿੰਘ ਬਾਦਲ। ਮੈਂ ਨੌਜਵਾਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਇਹ ਗੱਲ ਦਾ ਬੇਟਾ ਪਤਾ ਹੈ, ਜੇ ਪ੍ਰਕਾਸ਼ ਸਿੰਘ ਬਾਦਲ ਆਟਾ ਦਾਲ ਸਕੀਮ ਨਾ ਲਿਆਂਦਾ, ਫ੍ਰੀ ਚ ਰੋਟੀਆਂ ਨਾ ਦਿੰਦਾ, ਲੋਕੀ ਕੰਮ ਕਰਦੇ। ਜਿਸ ਕੌਮ ਨੂੰ ਖਤਮ ਕਰਨਾ ਹੈ, ਉਹਨੂੰ ਮੁਫਤ ਦੀ ਚੀਜ਼ ਦੇਣੀ ਸ਼ੁਰੂ ਕਰ ਦਿਓ। ਜੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੰਦਾ, ਬਿਜਲੀ ਫ੍ਰੀ ਕੀਤੀ ਤਾਂ ਇਹਨੇ ਕੀਤੀ ਲੋਕਾਂ ਨੇ। ਅੱਜ ਮੇਰੇ ਪੰਜ ਕਿੱਲੇ ਹੈ, ਮੈਂ ਟਿਊਬਵੈੱਲ ਤੇ ਲਾਤਾ, ਆਟੋਮੈਟਿਕ ਸੁੱਚ ਲਾਇਆ, ਜਦੋਂ ਲਾਈਟ ਆਏਗੀ ਮੋਟਰ ਚੱਲ ਪਊਗੀ। ਮੇਰੇ ਪੰਜ ਕਿੱਲੇ ਦਾ ਪਾਣੀ ਨੇ ਭਰਨੇ ਭਰਨੇ, ਨਾਲ ਦੇ ਦੇ ਪੰਜ ਕਿੱਲੇ ਵੀ ਪਾਣੀ ਦੇ ਭਰ ਕੇ, ਪਾਣੀ ਵੇਸਟ, ਬਿਜਲੀ ਵੇਸਟ। ਔਰ ਉਸ ਤੋਂ ਬਾਅਦ ਰਹਿੰਦੀ ਖੁੰਦੀ ਕਸਰ ਜਿਹੜੀ ਸੀਗੀ, ਉਹ ਸੁਖਬੀਰ ਬਾਦਲ ਨੇ ਕੱਢੀ। ਅੱਜ ਗੱਲ ਕਰਦੇ ਨੇ ਸੁਖਬੀਰ ਬਾਦਲ ਕਰਦੇ, ਉਹਨਾਂ ਦੀ ਮਿਸਿਸ ਗੱਲ ਕਰਦੇ, ਨਸ਼ੇ ਦੀ ਗੱਲ ਕਰਦੇ। ਨਸ਼ਾ ਲਿਆਉਣ ਵਾਲਾ ਕੌਣ ਸੀ? ਨੌਜਵਾਨਾਂ ਨੂੰ ਖਰਾਬ ਕਰਨ ਵਾਲਾ ਕੌਣ ਸੀ? ਅੱਜ ਨਸ਼ਾ ਕੌਣ ਇੱਥੇ ਇੰਟਰੋਡਿਊਸ ਕੀਤਾ? ਅਕਾਲੀ ਦਲ ਦੇ ਰਾਜ 'ਚ ਹੀ ਸ਼ੁਰੂ ਹੋਇਆ। ਤੇ ਤੁਸੀਂ ਇਲਜ਼ਾਮ ਲਾਉਂਦੇ ਹੋ ਕਾਂਗਰਸ ਤੇ। ਮੈਂ ਇੱਕ ਪੁੱਛਣਾ ਚਾਹੁੰਦਾ ਨੂੰ, ਕਾਂਗਰਸ ਦੇ ਰਾਜ, ਅੱਜ ਤੋਂ ਪਹਿਲਾਂ ਕਾਂਗਰਸ ਦਾ ਰਾਜ ਸੀਗਾ, ਕੈਪਟਨ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਸੀਗਾ, ਕੈਪਟਨ ਅਮਰਿੰਦਰ ਸਿੰਘ ਵੀ ਇਹਨਾਂ ਨਾਲ ਮਿਲਿਆ ਹੋਇਆ ਸੀਗਾ। ਅੱਜ ਉਹ ਵੀ ਦੇਖੋ ਬੀਜੇਪੀ 'ਚ ਗਿਆ। ਉਹ ਘਰ ਦਾ ਨਾ ਘਾਟ ਦਾ, ਉਹਦਾ ਹਵਾਲਾ ਰੱਖਿਆ ਅਮਰਿੰਦਰ ਸਿੰਘ ਦਾ, ਹੱਥ ਪੱਲੇ ਕੁਝ ਨਹੀਂ ਉਹਦੇ। ਸਾਰਾ ਬੇੜਾ ਇਹਨਾਂ ਨੇ ਦੋਨਾਂ ਨੇ ਮਿਲ ਕੇ ਕੀਤਾ, ਅਕਾਲੀ ਦਲ ਨੇ ਸ਼ੁਰੂ ਕੀਤਾ। ਜੇ ਤੂੰ ਗੁਟਕਾ ਸਾਹਿਬ ਫੜ ਕੇ ਹੱਥ 'ਚ ਪ੍ਰੋਮਿਸ ਕਰਦਾ ਹੈ, ਮਹਾਰਾਜ ਬੇਅਦਬੀ ਤਾਂ ਤੁਸੀਂ ਕੀਤੀ ਹੈ, ਦੱਸੋ ਕਿਹੜੇ ਕਾਂਡ ਨਹੀਂ ਕੀਤੇ? ਔਰ ਲਾਮ ਨਾਮ ਲਾਉਂਦੇ ਆ ਕਾਂਗਰਸ ਦਾ। ਔਰ ਮੈਂ ਤੁਹਾਡੇ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਜਦ ਤੱਕ ਕਾਂਗਰਸ ਗਵਰਨਮੈਂਟ ਨਹੀਂ ਆਉਂਦੀ, ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਕਿਉਂਕਿ ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਹੈਗੀ ਜਿਹੜੀ ਕਿ ਸਾਰੇ ਸਮਾਜ ਨੂੰ ਇਕੱਠੀ ਲੈ ਕੇ ਚੱਲਦੀ ਹੈ। ਔਰ ਮੈਂ ਤੁਹਾਡੇ ਤੇ ਇੱਕ ਤੁਹਾਡੇ ਮਾਧਿਅਮ ਤੋਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਰਾਜਾ ਵੜਿੰਗ ਜੀ ਮੇਰੇ ਛੋਟੇ ਭਰਾ ਨੇ, ਬੜੇ ਹੀ ਵਧੀਆ ਬੰਦੇ ਨੇ। ਤੁਸੀਂ ਕਦੇ ਮਿਲੋਗੇ ਤਾਂ ਬੜੇ ਪਿਆਰ ਨਾਲ ਮਿਲਣਗੇ ਔਰ ਬੜੇ ਹੀ ਉਹ ਨਿਮਰਤਾ। ਉਹਨਾਂ ਤੋਂ ਜਿਹੜੀ ਗਲਤੀ ਹੋਈ ਉਹ ਉਹਦੀ ਸਮਝ ਹੈ, ਜੇ ਵੱਡਾ ਭਰਾ ਸਮਝ ਕੇ ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦਾ, ਸਮਾਜ ਤੋਂ ਮਾਫੀ ਮੰਗਦਾ, ਐਸੀ ਸਮਾਜ ਤੋਂ। ਔਰ ਮੈਂ ਉਹ ਮੈਨੂੰ ਇੰਨੀ ਆਸ ਹੈ ਕਿ ਮੇਰੇ ਕਹਿਣ ਤੇ ਬੂਟਾ ਸਿੰਘ ਜੀ ਦੇ ਉਹ ਜਿਹੜੇ ਬੇਟੇ ਨੇ ਤੇ ਉਹਨਾਂ ਦੇ ਨੈਫਿਊ ਵੀ ਨੇ, ਉਹਨਾਂ ਦੀ ਬਿਆਨ ਵੀ ਆਇਆ ਸੀਗਾ ਕਿ ਉਹ ਮਾਫ ਕਰਨਗੇ। ਤੇ ਉਹ ਦੇਖੋ, ਇਨਸਾਨ ਤੋਂ ਗਲਤੀ ਹੁੰਦੀ ਹੈ। ਉਹ ਜਿਹੜਾ ਆਪਾਂ ਹੈਗੇ ਆ ਬਖਸ਼ਣਹਾਰ ਹੈ ਹਮੇਸ਼ਾ ਹੀ। ਪੰਜਾਬੀ ਬੰਦਾ ਕਹਿੰਦੇ ਆਦਮੀ ਤਾਂ ਗਲਤੀਆਂ ਦਾ ਪੁਤਲਾ ਹੈਗਾ। ਚਲੋ ਗਲਤੀ ਹੋ ਗਈ ਹੈ, ਪਰ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ, ਸਭ ਕੁਝ ਮੰਗਿਆ। ਤੇ ਮੇਰੇ ਹਿਸਾਬ ਨਾਲ ਐਸਸੀ ਸਮਾਜ ਦੇ ਸਾਡੇ ਅ, ਗਿੱਲ ਸਾਹਿਬ ਵੀ ਬੈਠੇ ਨੇ, ਇਹਨਾਂ ਨੇ ਵੀ ਸਾਰੇ ਹੋ ਗਏ ਨੇ, ਇੱਧਰ ਬੰਦੇ ਸੰਧੂ ਬੈਠੇ ਨੇ, ਸਾਰੇ ਭਾਈਚਾਰੇ ਅਸੀਂ ਇਕੱਠੇ ਬੈਠੇ ਆ ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਹੈਗਾ ਉਹ ਮਾਫ ਕੀਤਾ ਜਾਏਗਾ ਤੇ ਅਸੀਂ ਉਹਨਾਂ ਦੇ ਨੇਤਰਤਵ 'ਚ ਚੰਗਾ ਕੰਮ ਕਰਾਂਗੇ ਔਰ ਮਿਲ ਕੇ ਕੰਮ ਕਰਾਂਗੇ। ਰੀਸੈਂਟਲੀ ਮੈਂ ਵੀ ਹੁਣ ਆ ਗਿਆ, ਅਸੀਂ ਦੋਨੋਂ ਭਰਾ ਮਿਲ ਕੇ ਕਾਂਗਰਸ ਪਾਰਟੀ ਨੂੰ ਚੱਕਾਂਗੇ ਔਰ ਪੰਜਾਬ ਦੇ ਭਲੇ ਵਾਸਤੇ ਜੋ ਵੀ। ਰਾਹੁਲ ਗਾਂਧੀ ਜੀ ਮੇਰੀ ਮੁਲਾਕਾਤ ਹੋਈ ਜਦੋਂ ਅਸੀਂ ਇਕੱਠੇ ਪਹਿਲਾਂ ਸਵਿਮਿੰਗ ਵਗੈਰਾ ਰਾਸ਼ਟਰਪਤੀ ਭਵਨ 'ਚ ਕਰਦੇ ਸੀਗੇ। ਉਹਨਾਂ ਦਾ ਥੀਮ ਬੜੀ ਅੱਛੀ ਹੈਗੀ ਹੈ। ਉਹਨਾਂ ਦੀ ਥੀਮ ਹੈਗੀ ਹੈ ਕਿ ਮੈਂ ਕਿਸੇ ਵੀ ਤਰੀਕੇ ਨਾਲ ਜਿੰਨਾ ਪਿਛੜਿਆ ਹੋਇਆ ਸਮਾਜ ਨੂੰ ਅੱਗੇ ਲਿਆਵਾਂ ਔਰ ਅਸੀਂ ਦੋਨੋਂ ਮਿਲ ਕੇ ਉਹ ਪੂਰੇ ਪਿਛਲੇ ਐਸਸੀ ਸਮਾਜ ਨੂੰ ਵੀ, ਓਬੀਸੀ ਸਮਾਜ ਨੂੰ ਅੱਗੇ ਕਰਾਂਗੇ ਔਰ ਅਸੀਂ ਤਰੱਕਾ ਤਰੱਕੀ ਵੱਲ ਲੈ ਕੇ ਜਾਵਾਂਗੇ।
ਸਰ ਜੀ, ਮੈਂ ਇੱਕ ਚੀਜ਼ ਹੋਰ ਹੈਗੀ ਆ। ਚਲੋ ਪਹਿਲਾਂ ਤੇ ਰਾਜਾ ਵੜਿੰਗ ਜੀ ਨੇ ਇਹ ਜਿਹੜੀ ਗੱਲ ਕਹੀ ਭਾਈਚਾਰੇ ਨੂੰ, ਔਰ ਜਿਹੜੀ ਤੁਸੀਂ ਰੰਗ ਰੇਤੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਫੋਟੋ ਫਿਰ ਲਗਵਾ ਕੇ ਇਹ ਕਿਉਂ ਕੀਤਾ ਗਿਆ ਫਿਰ?
ਦੇਖੋ, ਇਹਦੇ ਵਿੱਚ ਮੈਂ ਅਹ, ਡੋ- ਅਹ, ਡੈਨੀ ਜੀ ਦੀ ਥੋੜੀ ਨਹੀਂ ਅਹ, ਗਲਤੀ ਮੰਨਦਾ ਮੈਂ। ਜਿਨ੍ਹਾਂ ਨੇ ਪੋਸਟਰ ਬਣਾਇਆ, ਉਹਨਾਂ ਨੇ ਧਿਆਨ ਨਹੀਂ ਦਿੱਤਾ ਗਿਆ ਬੇਸਿਕਲੀ, ਕਿਉਂਕਿ ਆਪਾਂ ਅਸੀਂ ਹੁਣ ਮੈਂ ਵਿਸ਼ਵਕਰਮਾ ਸਮਾਜ ਮੈਨੂੰ ਆਪਣਾ ਲੀਡਰ ਮੰਨਦਾ ਹੈ, ਪੂਰੇ ਇੰਡੀਆ 'ਚ ਮੈਂ ਘੁੰਮਦਾ ਹੈ। ਅਸੀਂ ਵਿਸ਼ਵਕਰਮਾ ਭਗਵਾਨ ਦੀ ਫੋਟੋ ਵੀ ਲਾਉਂਦੇ ਤਾਂ ਉੱਚੀ ਕਰਕੇ ਲਾਉਂਦੇ। ਇਹਦੇ 'ਚ ਇਹ ਨਹੀਂ ਹੈ ਕਿ ਉੱਤੇ ਵਿਸ਼ਵਕਰਮਾ ਭਗਵਾਨ ਦੀ ਫੋਟੋ ਲੱਗੀ ਹੋਵੇ, ਥੱਲੇ ਮੋਨਿਆਂ ਦੀ ਫੋਟੋ ਵੀ ਲੱਗੀ ਹੁੰਦੀ ਹੈ, ਸਰਦਾਰਾਂ ਦੀ ਵੀ ਫੋਟੋ ਲੱਗੀ ਹੁੰਦੀ। ਮੇਰੀ ਮੈਂ ਪੱਗ ਬੰਨ੍ਹੀ ਤੇ ਮੇਰੀ ਸਰਦਾਰਾਂ ਦੀ ਲੱਗੀ ਹੁੰਦੀ ਹੈ। ਉਹਦੇ ਵਿੱਚ ਡੈਨੀ ਜੀ ਦੀ ਮੈਂ ਗਲਤੀ ਨਹੀਂ ਮੰਨਦਾ। ਜਿਹੜਾ ਪੋਸਟਰ ਲਗਾਇਆ ਗਿਆ, ਉਹਨਾਂ ਨੇ ਜੋ ਕੀਤਾ, ਉਹਨਾਂ ਨੇ ਧਿਆਨ ਨਹੀਂ ਦਿੱਤਾ। ਉਹ ਬਾਈ ਮਿਸਟੇਕ ਹੋਈ ਹੈ, ਕੋਈ ਜਾਣਬੁੱਝ ਕੇ ਮਿਸਟੇਕ ਨਹੀਂ ਕੀਤੀ।